Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਕਿ ਨੈਸ਼ਨਲ ਸਿਕਿਉਰਿਟੀ ਦਾ ਇਸ਼ੂ ਹੈ, ਜਿਹੜਾ ਲੀਡਰ ਆਫ ਆਪੋਜੀਸ਼ਨ Partap Singh Bajwa ਜੀ ਨੇ ਇੰਟਰਵਿਊ ਦੇ ਵਿੱਚ ਕਿਹਾ ਸੀ ਕਿ ਬੱਤੀ ਗ੍ਰੇਨੇਡ ਜਿਹੜੇ ਹਜੇ ਪਏ ਨੇ ਤੇ ਉਹਨਾਂ ਨੂੰ ਉਹਨਾਂ ਦੇ ਸੋਰਸਿਸ ਤੋਂ ਪਤਾ ਲੱਗਿਆ। ਤਾਂ Intelligence ਵੀ ਉਹਨਾਂ ਦੇ ਘਰ ਗਈ ਸੀ ਤੇ ਉਹਨਾਂ ਤੋਂ ਇਹੀ ਪੁੱਛਿਆ ਸੀਗਾ ਕਿ ਤੁਸੀਂ ਆਪਣੇ ਸੋਰਸਿਸ ਦੱਸ ਦਿਓ ਵੀ ਕਿਹੜੇ ਸੋਰਸਿਸ ਨੇ, ਇੱਕ ਬੜਾ ਬਾਰਡਰ ਸਟੇਟ ਦੇ ਉੱਤੇ ਹੈ ਤੇ ਨੈਸ਼ਨਲ ਸਿਕਿਉਰਿਟੀ ਦਾ ਇਸ਼ੂ ਹੈ ਤੇ ਤੁਹਾਨੂੰ ਡਿਸਕਲੋਜ਼ ਕਰਨਾ ਚਾਹੀਦਾ। ਉਹਨਾਂ ਨੇ ਜਦੋਂ ਨਹੀਂ ਡਿਸਕਲੋਜ਼ ਕੀਤਾ ਤਾਂ ਉਹਨਾਂ ਤੇ ਐਫ ਆਈ ਆਰ ਇਸੇ ਕਰਕੇ ਕੀਤੀ ਗਈ ਸੀ ਕਿ ਤੁਸੀਂ ਝੂਠੀਆਂ ਅਫਵਾਹਾਂ ਫੈਲਾ ਰਹੇ ਹੋ। ਜੇ ਤੁਹਾਡੇ ਸੋਰਸ ਨਹੀਂ ਡਿਸਕਲੋਜ਼ ਕਰ ਸਕਦੇ, that means ਇੱਕ ਤੁਸੀਂ ਮਿਸ ਇਨਫੋਰਮੇਸ਼ਨ ਕ੍ਰੀਏਟ ਕਰ ਰਹੇ ਹੋ।
Leader of opposition Partap Singh Bajwa ਨੂੰ ਇੱਕ ਵੱਡੀ ਰਾਹਤ ਮਿਲੀ ਹੈ, ਇੰਟਰਿਮ ਰਿਲੀਫ ਮਿਲਿਆ ਹੈ ਪੰਜਾਬ ਔਰ ਹਰਿਆਣਾ High Court ਵਿੱਚ। ਔਰ ਦੱਸ ਦੇ ਮਾਮਲਾ ਹੈ ਉਹਨਾਂ ਦੀ ਇੰਟਰਵਿਊ ਦਾ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਪੰਜਾਹ ਗ੍ਰਨੇਡ ਪਹੁੰਚ ਚੁੱਕੇ ਹੈ ਪੰਜਾਬ ਵਿੱਚ, ਜਿਹਦੇ ਵਿੱਚ ਅਠਾਰਾਂ ਫਟ ਚੁੱਕੇ ਨੇ ਤੇ ਬੱਤੀ ਬਾਕੀ ਨੇ। ਆਮ ਆਦਮੀ ਪਾਰਟੀ ਦੇ ਲੀਗਲ ਸੈੱਲ ਦੇ ਲੀਡਰ ਸਾਡੇ ਨਾਲ ਨੇ ਸੋਫਤ ਜੀ, ਉਹ ਕੋਰਟ 'ਚ ਵੀ ਸੀਗੇ। ਸਰ, ਜਿਸ ਤਰ੍ਹਾਂ ਐਪਲੀਕੇਸ਼ਨ ਪਟੀਸ਼ਨ ਪਾਈ ਗਈ ਹੈ ਔਰ ਇੰਟਰਮ ਰਿਲੀਫ ਵੀ ਪ੍ਰੋਵਾਈਡ ਕੀਤਾ ਗਿਆ, ਕੀ ਹੋਇਆ ਕੋਰਟ ਦੇ ਅੰਦਰ?
ਦੇਖੋ, ਉਹਨਾਂ ਨੇ ਜਿਹੜੀ ਇੱਥੇ ਪਟੀਸ਼ਨ ਫਾਈਲ ਕੀਤੀ ਸੀਗੀ, ਕੁਐਸ਼ਿੰਗ ਪਟੀਸ਼ਨ ਫਾਈਲ ਕੀਤੀ ਸੀ, ਤੇ ਜਿਹੜਾ ਮੇਨ ਇਹਦੇ ਵਿੱਚ ਬੈਕਗ੍ਰਾਉਂਡ ਜੇ ਕੇਸ ਦੀ, ਇੱਕ ਨੈਸ਼ਨਲ ਸਿਕਿਉਰਿਟੀ ਦਾ ਇਸ਼ੂ ਹੈ, ਜਿਹੜਾ ਲੀਡਰ ਆਫ ਆਪੋਜੀਸ਼ਨ Partap Singh Bajwa ਜੀ ਨੇ ਇੰਟਰਵਿਊ ਦੇ ਵਿੱਚ ਕਿਹਾ ਸੀ ਕਿ ਬੱਤੀ ਗ੍ਰੇਨੇਡ ਜਿਹੜੇ ਹਜੇ ਪਏ ਨੇ ਤੇ ਉਹਨਾਂ ਨੂੰ ਉਹਨਾਂ ਦੇ ਸੋਰਸਿਸ ਤੋਂ ਪਤਾ ਲੱਗਿਆ। ਤਾਂ Intelligence ਵੀ ਉਹਨਾਂ ਦੇ ਘਰ ਗਈ ਸੀ ਤੇ ਉਹਨਾਂ ਤੋਂ ਇਹੀ ਪੁੱਛਿਆ ਸੀਗਾ ਕਿ ਤੁਸੀਂ ਆਪਣੇ ਸੋਰਸਿਸ ਦੱਸ ਦਿਓ ਵੀ ਕਿਹੜੇ ਸੋਰਸਿਸ ਨੇ, ਇੱਕ ਬੜਾ ਬਾਰਡਰ ਸਟੇਟ ਦੇ ਉੱਤੇ ਹੈ ਤੇ ਨੈਸ਼ਨਲ ਸਿਕਿਉਰਿਟੀ ਦਾ ਇਸ਼ੂ ਹੈ ਤੇ ਤੁਹਾਨੂੰ ਡਿਸਕਲੋਜ਼ ਕਰਨਾ ਚਾਹੀਦਾ। Being leader of opposition also ਤੁਹਾਡੀ ਸਟੇਟ ਲਈ ਇਹ ਡਿਊਟੀ ਹੈ। ਤੇ ਉਹਨਾਂ ਨੇ ਜਦੋਂ ਨਹੀਂ ਡਿਸਕਲੋਜ਼ ਕੀਤਾ ਤਾਂ ਉਹਨਾਂ ਤੇ ਐਫ ਆਈ ਆਰ ਇਸੇ ਕਰਕੇ ਕੀਤੀ ਗਈ ਸੀ ਕਿ ਤੁਸੀਂ ਝੂਠੀਆਂ ਅਫਵਾਹਾਂ ਫੈਲਾ ਰਹੇ ਹੋ। ਜੇ ਤੁਹਾਡੇ ਸੋਰਸ ਨਹੀਂ ਡਿਸਕਲੋਜ਼ ਕਰ ਸਕਦੇ, that means ਇੱਕ ਤੁਸੀਂ ਮਿਸ ਇਨਫੋਰਮੇਸ਼ਨ ਕ੍ਰੀਏਟ ਕਰ ਰਹੇ ਹੋ, ਜਿਹਦੇ ਨਾਲ ਪਬਲਿਕ ਡਿਸਟਰਬੈਂਸ ਜਿਹੜੀ ਹੈ ਕ੍ਰੀਏਟ ਹੋ ਸਕਦੀ ਹੈ। ਉਹੀ ਆਫੈਂਸਿਸ ਦੇ ਅੰਦਰ ਐਫ ਆਈ ਆਰ ਲੌਜ ਹੋਈ ਸੀ। ਹੁਣ ਬਾਅਦ ਦੇ ਵਿੱਚ ਜਦੋਂ ਸਟੈਂਡ ਇਹਨਾਂ ਨੇ ਚੇਂਜ ਕਰਕੇ ਕਹਿਤਾ, ਇੱਕ ਅਸੀਂ ਨਿਊਜ਼ ਆਈਟਮ ਸੀਗੀ, ਨਿਊਜ਼ ਆਰਟੀਕਲ ਸੀਗਾ, ਉਹਨੂੰ ਉਹਦੇ ਬੇਸ ਦੇ ਉੱਤੇ ਕੀਤਾ ਸੀ, ਜਦਕਿ ਉਹਦੇ ਨੰਬਰਸ ਦੇਖਦੇ ਹਾਂ ਟੋਟਲੀ ਡਿਫਰੈਂਟ ਸੀਗੇ। ਉਹਦੇ ਵਿੱਚ ਸੀਗਾ ਤੀਹ ਗ੍ਰੇਨੇਡ ਮਿਲ ਚੁੱਕੇ ਹੋਏ ਨੇ, ਨੌ ਹਜੇ ਬਾਕੀ ਹੈ, ਪਚਵੰਜਾ ਆਏ ਸੀ। ਇਹਨਾਂ ਦਾ ਸਟੈਂਡ ਸੀ ਵੀ ਪੰਜਾਹ ਨੇ। ਤੇ ਇਹ ਸਟੈਂਡ ਇੱਕ ਵਾਰ ਨਹੀਂ ਹੈਗਾ। ਇਹ ਜਦੋਂ ਨਿਊਜ਼ ਜਦੋਂ ਇਹਨਾਂ ਦਾ ਇੰਟਰਵਿਊ ਚੱਲ ਰਿਹਾ ਸੀ, ਉਹਦੇ ਵਿੱਚ ਵੀ ਸੇਮ ਸਟੈਂਡ ਸੀ। ਜਦੋਂ Intelligence ਗਈ ਇਨਵੈਸਟੀਗੇਟ ਕਰਨ ਦੇ ਲਈ, ਇਹਨਾਂ ਤੋਂ ਪੁੱਛਗਿੱਛ ਕਰਨ ਦੇ ਲਈ, ਉਹ ਤੋਂ ਬਾਅਦ ਦੁਬਾਰਾ ਫੇਰ ਸੇਮ ਸਟੇਟਮੈਂਟ ਇਹਨਾਂ ਵੱਲੋਂ ਦਿੱਤੀ ਗਈ ਹੈ ਤੇ ਉਦੋਂ ਤੱਕ ਕਿਹਾ ਗਿਆ ਵੀ ਸੈਂਟਰ ਦੇ ਆਪਣੀਆਂ
ਪਰ ਲੀਡਰ ਆਫ ਆਪੋਜੀਸ਼ਨ ਹੋਣ ਦੇ ਨਾਤੇ ਉਹ ਪੇਸ਼ ਵੀ ਹੋਏ, ਸਾਈਬਰ ਸੈੱਲ ਦੇ ਕੋਲ ਵੀ ਗਏ ਸੀ, ਛੇ ਘੰਟੇ ਇੰਟਰੋਗੇਸ਼ਨ ਵੀ ਚਲੀ। ਉਹ ਕਹਿ ਰਹੇ ਕਿ ਕੋਆਪਰੇਟ ਕੀਆ ਕਿ ਇਹ ਹੁਣ ਤੁਸੀਂ ਪੋਲੀਟੀਕਲ ਵੈਂਡੇਟਾ ਕਰ ਰਹੇ ਹੋ?
ਨਹੀਂ, ਦੇਖੋ, ਕੋਆਪਰੇਟ ਕਰਨਾ ਕੀ ਹੈ, ਇਹਨਾਂ ਤੋਂ ਇੱਕੋ ਇੱਕ ਜਿਹੜੀ ਇਨਫੋਰਮੇਸ਼ਨ ਜਿਹੜੀ ਮੰਗੀ ਗਈ ਹੈ, ਉਹ ਇਹੀ ਕਹੀ ਗਈ ਹੈ ਵੀ ਤੁਸੀਂ ਆਪਣੇ ਸੋਰਸ ਦੱਸ ਦਿਓ।
ਜੇ ਤੁਸੀਂ ਓਪਨਲੀ ਨਹੀਂ ਦੱਸਣਾ, ਤੁਸੀਂ ਸੀਕ੍ਰੇਟਿਵ ਰੱਖਣਾ ਚਾਹੁੰਦੇ ਹੋ, ਤਾਂ that will not be disclosed। ਇੱਕ ਨੈਸ਼ਨਲ ਸਿਕਿਉਰਿਟੀ ਦਾ ਇਸ਼ੂ ਹੈ। ਇਹਦੀ ਮਤਲਬ ਜਿਹੜਾ ਇਹ ਮੁੱਦਾ ਬਹੁਤ ਵੱਡਾ ਮੁੱਦਾ ਹੈ। ਆਪਾਂ ਬਾਰਡਰ ਸਟੇਟ ਦੇ ਉੱਤੇ ਰਹਿੰਦੇ ਹਾਂ, ਇਹਨਾਂ ਨੂੰ ਤਾਂ ਖੁਦ ਪਤਾ ਹੈ, ਖੁਦ ਆਪਣੇ ਇੰਟਰਵਿਊ 'ਚ ਨਾਲ ਕਹਿੰਦੇ ਨੇ ਕਿ ਇਹੋ ਜਿਹਾ ਟਾਈਮ ਅਸੀਂ ਦੇਖਿਆ ਹੋਇਆ। ਤਾਂ ਇਹੋ ਜਿਹੇ ਟਾਈਮ ਤੋਂ ਤੁਸੀਂ ਕੀ ਦੁਬਾਰਾ ਇਹੋ ਜਿਹੇ ਟਾਈਮ ਨੂੰ ਲਿਆਉਣਾ ਚਾਹ ਰਹੇ ਹੋ ਇਹੋ ਜਿਹੀ ਸਟੇਟਮੈਂਟਾਂ ਨੂੰ ਲੁਕੋ ਕੇ? ਤਾਂ ਇਸ ਕਰਕੇ ਇਹਨਾਂ ਤੋਂ ਇੱਕੋ ਇੱਕ ਚੀਜ਼ ਪੁੱਛੀ ਗਈ ਹੈ ਕਿ ਆਪਣੇ ਸੋਰਸਿਸ ਦੱਸੋ। ਜੇ ਸੋਰਸਿਸ ਤੁਹਾਡੇ ਨਹੀਂ ਹੈ, ਐਵੇਂ ਹਵਾ ਦੇ ਵਿੱਚ ਤੁਸੀਂ ਗੱਲਾਂ ਕਰਨੀਆਂ, ਤਾਂ ਇਹ ਤਾਂ ਇੱਕ ਕ੍ਰਿਮੀਨਲ ਆਫੈਂਸ ਹੈ ਤੇ ਉਹਦੇ ਅੰਡਰ ਇਹਨਾਂ ਦੇ ਅਗੇਂਸਟ ਐਫ ਆਈ ਆਰ ਹੋਈ ਹੈ। ਤੇ ਕੋਰਟ ਨੇ ਵੀ ਅੱਜ ਡਾਇਰੈਕਟ ਕੀਤਾ ਇਹਨਾਂ ਨੂੰ ਵੀ ਪ੍ਰੋਪਰ ਇਨਵੈਸਟੀਗੇਸ਼ਨ ਦੇ ਵਿੱਚ ਕੋਆਪਰੇਟ ਕਰਨ ਤੇ ਨਾਲ ਹੀ ਇਹਨਾਂ ਨੂੰ ਮੀਡੀਆ ਬਾਈਟਸ, ਮੀਡੀਆ ਦੇ ਵਿੱਚ ਇਸ ਕੇਸ ਦੇ ਰਿਗਾਰਡਿੰਗ ਬੋਲਣ ਦੇ ਲਈ ਮਨਾ ਕੀਤਾ ਗਿਆ ਹੈ।
ਲੇਕਿਨ ਇਹ ਵੀ ਗੱਲ ਆਏਗੀ ਕਿ ਫਰੀਡਮ ਆਫ ਸਪੀਚ ਹੈ, ਆਮ ਆਦਮੀ ਪਾਰਟੀ ਨੇ ਹਮੇਸ਼ਾ ਚੈਂਪੀਅਨ ਕੀਤਾ ਹੈ, you know ਜੋ ਉਹਨਾਂ ਦੇ ਉੱਤੇ ਵੀ ਕੇਸਿਸ ਹੋਏ, ਅਰਵਿੰਦ ਕੇਜਰੀਵਾਲ ਨੇ ਜਿਸ ਤਰ੍ਹਾਂ ਬਿਆਨਬਾਜ਼ੀ ਉੱਥੇ ਹੋਈ ਸੀ ਦਿੱਲੀ ਇਲੈਕਸ਼ਨ ਤੋਂ ਵਕਤ ਯਮੁਨਾ ਪਾਣੀ ਨੂੰ ਲੈ ਕੇ, ਤਾਂ ਉਹਦੇ ਵਿੱਚ ਵੀ ਅਸੀਂ ਦੇਖਿਆ ਕਿ ਬੀਜੇਪੀ ਸਟੇਟ ਵਿੱਚ ਵੀ ਐਫ ਆਈ ਆਰ ਹੋਈ ਸੀਗੀ। ਤਾਂ ਇਸ ਤਰ੍ਹਾਂ ਜੋ ਹੈ ਇੱਕ ਗੱਲ ਆ ਰਹੀ ਹੈ ਕਿ ਫਰੀਡਮ ਆਫ ਸਪੀਚ ਹੋ ਸਕਦਾ ਹੈ ਕਿਉਂਕਿ ਇੱਕ ਪੋਲੀਟੀਕਲ ਮੈਟਰ ਹੈ, ਉਹਨੂੰ ਤੁਸੀਂ ਕੋਰਟ 'ਚ ਲੈ ਜਾ ਰਹੇ ਹੋ।
ਦੇਖੋ, ਕੋਰਟ ਦੇ ਵਿੱਚ ਪਹਿਲੀ ਗੱਲ ਤਾਂ ਅਸੀਂ ਨਹੀਂ ਲੈ ਕੇ ਆਏ, ਕੋਰਟ ਦੇ ਵਿੱਚ ਇਹ ਖੁਦ ਲੈ ਕੇ ਆਏ ਨੇ। ਤੇ ਜਿਹੜੀ ਐਫ ਆਈ ਆਰ ਵੀ ਸੀ, ਇਹਨਾਂ ਤੋਂ Intelligence ਨੇ ਜਦੋਂ ਪੁੱਛਗਿੱਛ ਕੀਤੀ ਹੈ, Intelligence ਸਪੈਸ਼ਲੀ ਗਈ ਸੀ ਤੇ Intelligence ਤੋਂ ਬਾਅਦ ਦੁਬਾਰਾ ਫੇਰ ਇਹਨਾਂ ਨੇ ਰਿਪੀਟਿਡ ਸਟੇਟਮੈਂਟ ਦੁਬਾਰਾ ਇਹੀ ਸੇਮ ਸਟੇਟਮੈਂਟਸ ਦੇ ਰਹੇ ਨੇ। ਤੇ ਜਿਹੜਾ ਫਰੀਡਮ ਆਫ ਸਪੀਚ the issue ਨਹੀਂ ਹੈ, ਇੱਕ ਨੈਸ਼ਨਲ ਸਿਕਿਉਰਿਟੀ ਦਾ ਇਸ਼ੂ ਹੈ। ਤੇ ਫਰੀਡਮ ਆਫ ਸਪੀਚ ਦੇ ਵਿੱਚ ਵੀ ਤੁਸੀਂ ਨੈਸ਼ਨਲ ਸਿਕਿਉਰਿਟੀ ਨੂੰ ਰੱਖ ਕੇ ਤੁਸੀਂ ਫਰੀਡਮ ਆਫ ਸਪੀਚ ਨਹੀਂ ਕਲੇਮ ਕਰ ਸਕਦੇ। ਤਾਂ ਜਦੋਂ ਮੇਨ ਨੈਸ਼ਨਲ ਸਿਕਿਉਰਿਟੀ ਦਾ ਇਸ਼ੂ ਆ ਜਾਂਦਾ, ਉਦੋਂ ਫਰੀਡਮ ਆਫ ਸਪੀਚ ਵੀ ਨਹੀਂ ਫਾਲ ਕਰਦਾ। ਤਾਂ ਇਸ ਕਰਕੇ ਇਹਨਾਂ ਨੂੰ ਦੇਖੋ ਇੱਕੋ ਹੀ ਚੀਜ਼ ਪੁੱਛੀ ਗਈ ਹੈ ਕਿ ਸਟੇਟਮੈਂਟ ਦੇਣ।
ਬਟ ਅਸੀਂ ਕਹਿੰਦੇ ਨਾ ਕਿ ਵੇਸਟ ਆਫ ਟਾਈਮ ਹੈਗਾ ਕਿ ਜੋ ਅਸਲੀ ਇਨਸੀਡੈਂਟਸ ਹੋ ਰਹੇ ਨੇ ਉਹਦੇ ਤੇ ਫੋਕਸ ਨਹੀਂ ਹੈ ਤੇ ਫੋਕਸ ਹੋ ਰਿਹਾ ਹੈ ਕਿ LOP ਉਹਦੇ ਉੱਤੇ।
ਮੈਮ, ਇੱਕ ਲਾਅ ਐਂਡ ਆਰਡਰ ਇੱਕ ਬੜਾ ਵੱਡਾ ਮੁੱਦਾ ਹੈਗਾ ਪੂਰੇ ਅਕ੍ਰੋਸ ਕੰਟਰੀ ਦੇ ਵਿੱਚ।
ਹਾਂ,
ਬਾਰਡਰ ਸਟੇਟ ਦੇ ਉੱਤੇ ਰਹਿ ਰਹੇ ਹਾਂ, ਪਾਕਿਸਤਾਨ ਤੋਂ ਜਿਹੜੀ ਗੱਲ ਵੀ ਹੋ ਰਹੀ ਹੈ ਕਿ ਪਾਕਿਸਤਾਨ ਤੋਂ ਗ੍ਰੇਨੇਡ ਆਏ ਨੇ, ਡਰੋਨ ਅਟੈਕਸ ਹੋ ਰਹੇ ਨੇ, ਵਟਐਵਰ, ਤੇ ਉਸੇ ਕਰਕੇ ਹੀ ਇਹ ਮੁੱਦਾ ਜਿਹੜਾ ਇਹ ਇੱਕ ਪੱਖਵਾਂ ਮੁੱਦਾ ਹੈਗਾ ਪੰਜਾਬ ਦਾ। ਤੇ ਤੁਸੀਂ ਇਹੋ ਜਿਹੀਆਂ ਅਫਵਾਹਾਂ ਫੈਲਾ ਕੇ ਜੇ ਲੋਕਾਂ ਦੇ ਵਿੱਚ ਇਹੋ ਜਿਹੀਆਂ ਅਫਵਾਹਾਂ ਫੈਲਾਉਂਗੇ ਤਾਂ ਲੋਕ, ਦੇਖੋ, ਬੀਇੰਗ ਲੀਡਰ ਆਫ ਆਪੋਜੀਸ਼ਨ, ਲੋਕ ਸੁਣਦੇ ਵੀ ਨੇ, ਉਹਦੇ ਕਨਸੀਕੁਐਂਸਿਸ।
ਤੇ ਫਿਰ ਕਨਸੀਕੁਐਂਸਸ ਵੀ ਹੋਣਗੇ। ਫੈਰੀ ਸੁਫਾਟ ਜੋ ਕਿ ਆਮ ਆਦਮੀ ਪਾਰਟੀ ਲੀਗਲ ਸੈੱਲ ਦੇ ਨੇ, ਔਰ ਤੁਸੀਂ ਦੇਖ ਰਹੇ ਹੋ ਇਸ ਤਰ੍ਹਾਂ ਪੰਜਾਬ ਔਰ ਹਰਿਆਣਾ High Court 'ਚ ਹਰਕਤ ਹੋਈ ਹੈ ਔਰ ਹੁਣ ਇੰਟਰਮ ਰਿਲੀਫ ਦੀ ਗੱਲ ਕੀਤੀ ਜਾ ਰਹੀ ਹੈ ਔਰ ਬਾਈ ਅਪ੍ਰੈਲ ਤੱਕ ਇੰਟਰਮ ਰਿਲੀਫ ਹੈ, ਅਰੈਸਟ ਤੋਂ ਰਿਲੀਫ ਲੀਡਰ ਆਫ ਆਪੋਜੀਸ਼ਨ ਨੂੰ ਹੈ।